ਕਦੇ ਭੁੱਲ ਕਦੇ ਪਛਤਾਵਾ, ਆਖਰੀ ਭਾਗ। ਜਾਂਟਾ ਕਹਿੰਦਾ, ਰਸ਼ੀਦ ਮੀਆਂ, ਉਸ ਦੀ ਬਾਂਹ 'ਤੇ ਉਹ ਲਸਣ ਦਾ ਨਿਸ਼ਾਨ ਆ ਜੋ ਮੇਰੀ ਬੱਚੀ ਦੀ ਬਾਂਹ 'ਤੇ ਜਮਾਂਦਰੂ ਸੀ। ਚਾਂਦਨੀ ਕਹਿੰਦੀ, ਸਰਦਾਰਾ, ਮੈਨੂੰ ਪਤਾ ਸੀ ਤੂੰ ਇਹ ਕਰੇਂਗਾ ਹੀ, ਤੇਰੀ ਨਿਗਾਹ ਬਖਸ਼ੀ ਤੇ ਆ, ਇਹ ਸਭ ਤੇਰੀ ਚਾਲ ਆ ਸਰਦਾਰਾ। ਜਾਂਟਾ ਕਹਿੰਦਾ, ਨਾ ਨਾ ਭੈਣ ਮੇਰੀਏ, ਮੇਰੀ ਕੋਈ ਚਾਲ ਨਹੀਂ, ਇਹ ਤਾਂ ਮੇਰੀ ਧੀ ਆ। ਰੋਂਦਾ ਹੋਇਆ ਕਹਿੰਦਾ ਹੈ। ਰਸ਼ੀਦ ਕਹਿੰਦਾ, ਸਰਦਾਰਾ ਚੁੱਪ ਕਰ, ਜਵਾਕਾਂ ਵਾਂਗ ਰੋ ਨਾ, ਚੁੱਪ ਕਰ। ਜਾਂਟਾ ਕਹਿੰਦਾ, ਰਸ਼ੀਦ ਮੀਆਂ, ਰੋਣਾ ਹੀ ਭਾਗਾਂ ਵਿੱਚ ਪਾ ਲਿਆ ਅਸੀਂ ਆਪਣੇ, ਹੁਣ ਕਰੀਏ ਵੀ ਤਾਂ ਕੀ ਕਰੀਏ? ਚਾਂਦਨੀ ਕਹਿੰਦੀ, ਸਰਦਾਰਾ, ਇਹ ਰੋਣ ਧੋਣ ਨਾਲ ਕੁਝ ਨਹੀਂ ਹੋਣ ਵਾਲਾ, ਉਹ ਮੇਰੀ ਧੀ ਆ ਤੇ ਤੂੰ ਉਸ ਬਾਰੇ ਕੁਝ ਨਾ ਬੋਲੇਂ ਤਾਂ ਬਿਹਤਰ ਹੋਵੇਗਾ। ਰਸ਼ੀਦ ਮੀਆਂ ਕਹਿੰਦਾ, ਚਾਂਦਨੀ, ਇੱਕ ਵਾਰ ਉਸ ਦੀ ਪੂਰੀ ਗੱਲ ਤਾਂ ਸੁਣ, ਉਹ ਕੀ ਕਹਿਣਾ ਚਾਹੁੰਦਾ, ਕੀ ਹੋਇਆ ਉਸ ਨਾਲ? ਚਾਂਦਨੀ ਕਹਿੰਦੀ, ਮੈਨੂੰ ਸਾਰਾ ਪਤਾ ਇਸ ਬਾਰੇ, ਮੈਨੂੰ ਕੁਝ ਸੁਣਨ ਦੀ ਲੋੜ ਨਹੀਂ, ਮੈਨੂੰ ਇਸ ਦੀ ਨੀਅਤ ਬਾਰੇ ਪਹਿਲਾਂ ਹੀ ਪਤਾ ਲੱਗ ਗਿਆ ਸੀ। ਇਹਨਾਂ ਮਗਰਮੱਛ ਦੇ ਹੰਝੂਆਂ ਦਾ ਕੋਈ ਫਾਇਦਾ ਨਹੀਂ ਹੋਣਾ ਤੈਨੂੰ ਸਰਦਾਰਾ। ਰਸ਼ੀਦ ਕਹਿੰਦਾ, ਚਾਂਦਨੀ, ਆਪਣੀ ਜ਼ੁਬਾਨ ਤੇ ਲਗਾਮ ਕੱਸ। ਚਾਂਦਨੀ ਕਹਿੰਦੀ, ਮੈਂ ਚੁ ਕਹਿ ਚੁੱਕੀ ਹਾਂ ਕਿ ਇਹ ਮੇਰੀ ਬਖਸ਼ੀ ਬਾਰੇ ਗੱਲ ਨਾ ਕਰੇ ਬਸ। ਜਾਂਟਾ ਕਹਿੰਦਾ, ਭੈਣ ਮੇਰੀਏ, ਉਹ ਧੰਨ ਕੌਰ ਦੀ ਜ਼ਿੰਦਗੀ ਆ, ਉਹ ਧੰਨ ਕੌਰ ਦੇ ਢਿੱਡ ਦੀ ਆਂਦਰ ਆ, ਤੂੰ ਹਾਲ ਵੀ ਦੇਖਿਆ ਉਸਦਾ, ਉਹ ਮਰ ਜਾਊਗੀ ਭੈਣ ਮੇਰੀਏ, ਉਹ ਮਰ ਜਾਊਗੀ। ਚਾਂਦਨੀ ਕਹਿੰਦੀ, ਉਸ ਨੂੰ ਭਲਾ ਮੈਂ ਜਨਮ ਨਹੀਂ ਦਿੱਤਾ, ਪਰ ਉਹ ਮੇਰੀ ਵੀ ਜ਼ਿੰਦਗੀ ਆ, ਮੇਰੀ ਵੀ ਜਿੰਦ ਜਾਨ ਆ। ਜਾਂਟਾ ਕਹਿੰਦਾ, ਭੈਣ ਤੂੰ ਇੱਕ ਔਰਤ ਆ, ਤੈਨੂੰ ਤਾਂ ਔਰਤ ਦੇ ਦਰਦ ਦਾ ਪਤਾ ਹੋਣਾ ਚਾਹੀਦਾ, ਇੰਜ ਨਾ ਕਰ ਮੇਰੀ ਭੈਣ, ਮੋੜ ਦੇ ਮੇਰੀ ਬੱਚੀ ਨੂੰ, ਮੋੜ ਦੇ ਮੇਰੀ ਧੀ ਨੂੰ। ਚਾਂਦਨੀ ਕਹਿੰਦੀ, ਨਹੀਂ ਸਰਦਾਰਾ, ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਇਹ ਨਹੀਂ ਹੋ ਸਕਦਾ, ਮੈਂ ਬਖਸ਼ੀ ਨੂੰ ਨਹੀਂ ਦੇ ਸਕਦੀ। ਜਾਂਟਾ ਕਹਿੰਦਾ, ਮੈਂ ਆਪਣੀ ਪੱਗ ਤੇਰੇ ਪੈਰੀਂ ਧਰਦਾ ਹਾਂ, ਲੈ ਭੈਣ ਮੇਰੀਏ, ਨਾ ਨਾ ਕਰ। ਪੱਗ ਨੂੰ ਸਿਰ ਤੋਂ ਉਤਾਰ ਚਾਂਦਨੀ ਦੇ ਪੈਰਾਂ ਵਿੱਚ ਰੱਖਦਾ ਹੋਇਆ ਕਹਿੰਦਾ ਹੈ।
ਰਸ਼ੀਦ ਕਹਿੰਦਾ, ਨਾ ਨਾ ਸਰਦਾਰਾ, ਆਹ ਪੱਗ ਨੂੰ ਚੁੱਕ, ਏਦਾਂ ਨਾ ਕਰ, ਇਹ ਸਿਰ ਤੇ ਹੀ ਸ਼ੋਭਦੀ ਆ, ਪੈਰਾਂ ਵਿੱਚ ਨਹੀਂ। ਆਪਣੇ ਹੱਥਾਂ ਨਾਲ ਮੁੜ ਜਾਂਟੇ ਦੇ ਸਿਰ ਤੇ ਪੱਗ ਚੁੱਕ ਰੱਖਦਾ ਹੈ। ਚਾਂਦਨੀ ਕਹਿੰਦੀ, ਸਰਦਾਰਾ, ਆਖਿਰ ਕਿਉਂ ਮੇਰੀ ਬਖਸ਼ੀ ਮਗਰ ਹੱਥ ਧੋ ਕੇ ਪਿਆ ਏ ਤੂੰ? ਤੇਰੇ ਕੋਲ ਤਾਂ ਪਹਿਲਾਂ ਵੀ ਤਿੰਨ ਕੁੜੀਆਂ ਨੇ, ਪਰ ਇਸ ਬੇਔਲਾਦ ਨੂੰ ਤਾਂ ਮਸਾਂ ਅੱਲਾ ਤਾਲਾ ਨੇ ਇੱਕ ਖੇਡ ਦਿੱਤੀ ਐ, ਜਿਸ ਨਾਲ ਖੇਡ ਮੈਂ ਆਪਣੀ ਜ਼ਿੰਦਗੀ ਦੇ ਸਾਰੇ ਦੁੱਖਾਂ ਨੂੰ ਭੁੱਲ ਗਈ ਹਾਂ। ਇਹ ਨਹੀਂ ਹੋ ਸਕਦਾ ਜੋ ਤੂੰ ਸੋਚ ਰਿਹਾ ਏਂ। ਜਾਂਟਾ ਕਹਿੰਦਾ, ਫੇਰ ਦੱਸ ਮੈਂ ਕੀ ਕਰਾਂ ਭੈਣ ਮੇਰੀਏ, ਮੈਂ ਕੀ ਕਰਾਂ ਇਹੋ ਜਿਹਾ ਕਿ ਮੇਰੀ ਬੱਚੀ ਨੂੰ ਤੂੰ ਮੇਰੀ ਝੋਲੀ ਵਿੱਚ ਪਾ ਦੇਵੇਂ? ਮੈਂ ਕੀ ਕਰਾਂ ਭੈਣੇ, ਦੱਸ ਮੈਂ ਕੀ ਕਰਾਂ? ਰਸ਼ੀਦ ਕਹਿੰਦਾ, ਸਰਦਾਰਾ ਕੋਈ ਨਾ, ਦਿਲ ਹੌਲਾ ਨਾ ਕਰ, ਰੋ ਨਾ, ਚੁੱਪ ਕਰ। ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਮੈਂ ਤੁਹਾਨੂੰ ਕਹਿ ਦਿੱਤਾ ਹੈ ਕਿ ਮੈਂ ਆਪਣੀ ਬੱਚੀ ਨੂੰ ਇਸ ਨੂੰ ਨਹੀਂ ਦੇਣਾ। ਇਹ ਝੂਠ ਬੋਲ ਕੇ ਮੇਰੀ ਬੱਚੀ ਨੂੰ ਹਥਿਆਉਣਾ ਚਾਹੁੰਦਾ ਹੈ। ਮੈਂ ਇਸ ਬੱਚੀ ਨੂੰ ਇਸ ਨੂੰ ਬੱਚੀ ਨਹੀਂ ਦੇਣੀ। ਜਾਂਟਾ ਕਹਿੰਦਾ, ਭੈਣ ਮੇਰੀਏ, ਮੈਂ ਕਿਉਂ ਝੂਠ ਬੋਲਾਂਗਾ? ਮੈਂ ਕਿਉਂ ਇਸ ਬੱਚੀ ਨੂੰ ਤੇਰੇ ਤੋਂ ਹਥਿਆਵਾਂਗਾ? ਇਹ ਮੇਰੀ ਧੀ ਆ, ਇਹ ਮੇਰਾ ਖੂਨ ਆ। ਚਾਂਦਨੀ ਕਹਿੰਦੀ, ਤੈਨੂੰ ਅੱਜ ਵੀ ਪਤਾ ਲੱਗ ਗਿਆ ਕਿ ਇਹੀ ਤੇਰੀ ਧੀ ਆ, ਤੇਰਾ ਖੂਨ ਆ? ਜਾਂਟਾ ਕਹਿੰਦਾ, ਤੈਨੂੰ ਕੀ ਪਤਾ ਭੈਣੇ, ਮੈਂ ਕਿੱਥੇ ਕਿੱਥੇ ਲੱਭਿਆ ਇਸ ਬੱਚੀ ਨੂੰ, ਮੈਂ ਕਿੱਥੇ ਕਿੱਥੇ ਮੱਥੇ ਰਗੜੇ ਆ ਇਸ ਖਾਤਰ, ਕਿੱਥੇ ਕਿੱਥੇ ਸੁੱਖਾਂ ਸੁੱਖੀਆਂ ਨੇ ਇਸ ਖਾਤਰ। ਚਾਂਦਨੀ ਕਹਿੰਦੀ, ਚੱਲ ਮੈਂ ਮੰਨ ਲੈਂਦੀ ਹਾਂ ਕਿ ਇਹ ਤੇਰੀ ਬੱਚੀ ਹੀ ਆ, ਪਰ ਤੈਨੂੰ ਇਹ ਵੀ ਪਤਾ ਕਿ ਇਸ ਇੱਕ ਦਿਨ ਇੱਕ ਦੋ ਦਿਨਾਂ ਦੀ ਬੱਚੀ ਨੂੰ ਮੈਂ ਕਿਵੇਂ ਆਪਣਾ ਦੁੱਧ ਪਿਲਾ ਕੇ ਐਡਾ ਕੀਤਾ, ਕਿਵੇਂ ਇਹ ਮੇਰੀਆਂ ਸਾਹਾਂ ਵਿੱਚ ਵੱਸਦੀ ਆ। ਜਾਂਟਾ ਕਹਿੰਦਾ, ਇਸ ਦੀ ਮਾਂ ਬਾਰੇ ਸੋਚ ਚਾਂਦਨੀ ਭੈਣ, ਉਹ ਮਰ ਜਾਵੇਗੀ। ਚਾਂਦਨੀ ਕਹਿੰਦੀ, ਤੇ ਇੱਥੇ ਮੈਂ ਮਰ ਜਾਵਾਂਗੀ, ਉਹ ਵੀ ਕੁਝ ਖਾ ਕੇ। ਜੇ ਹੁਣ ਤੂੰ ਮੇਰੀ ਬੱਚੀ ਨੂੰ ਲਿਜਾਣ ਬਾਰੇ ਕਿਹਾ ਸੁਣਿਆ, ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਹੁਣ। ਹੁਣ ਨਾ ਗੱਲ ਕਰੀਂ ਮੇਰੀ ਧੀ ਬਖਸ਼ੀ ਦੀ। ਜਾਂਟਾ ਕਹਿੰਦਾ, ਉਹ ਨਾ ਨਾ ਮੇਰੀਏ ਭੈਣੇ, ਇਹ ਨਾ ਕਹਿ, ਮੈਂ ਤਾਂ ਪਹਿਲਾਂ ਹੀ ਬਹੁਤ ਵੱਡਾ ਪਾਪੀ ਹਾਂ, ਮੈਂ ਤੈਨੂੰ ਕਿਉਂ ਮਾਰਾਂ? ਠੀਕ ਆ ਭੈਣੇ, ਮੈਂ ਸਵੇਰ ਹੁੰਦਿਆਂ ਹੀ ਚਲਾ ਜਾਵਾਂਗਾ, ਤੂੰ ਫਿਕਰ ਨਾ ਕਰ।
ਇੰਨੇ ਨੂੰ ਭੱਜੀ ਭੱਜੀ ਬਖਸ਼ੀ ਅੰਦਰ ਆ ਜਾਂਦੀ ਹੈ ਤੇ ਸਾਰਿਆਂ ਨੂੰ ਦੇਖ ਕਹਿੰਦੀ ਹੈ। ਬਖਸ਼ੀ ਕਹਿੰਦੀ, ਸਰਦਾਰ ਜੀ ਤੁਸੀਂ ਇੱਥੇ ਹੈਂ? ਰੋ ਕਿਉਂ ਰਹੇ ਹੋ ਤੁਸੀਂ? ਕੀ ਹੋਇਆ ਤੁਹਾਨੂੰ? ਜੰਟਾ ਕਹਿੰਦਾ, ਕੁਝ ਨਹੀਂ ਮੇਰੀ ਧੀਏ, ਕੁਝ ਨਹੀਂ ਬਸ। ਬਖਸ਼ੀ ਕਹਿੰਦੀ, ਬੀਬੀ ਜੀ ਤਾਂ ਠੀਕ ਆ ਨਾ? ਉਹਨਾਂ ਨੂੰ ਤਾਂ ਨਹੀਂ ਕੁਝ ਹੋ ਗਿਆ? ਜੰਟਾ ਕਹਿੰਦਾ, ਨਾ ਨਾ ਧੀਏ, ਉਹ ਤਾਂ ਠੀਕ ਆ, ਤੇਰੇ ਹੱਥ ਲਾਉਣ ਨਾਲ ਉਹ ਦੁਬਾਰਾ ਬੋਲਣ ਚਾਲਣ ਤੇ ਤੁਰਨ ਫਿਰਨ ਲੱਗ ਗਈ ਆ ਧੀਏ। ਬਖਸ਼ੀ ਕਹਿੰਦੀ, ਅੱਛਾ ਬੀਬੀ ਜੀ ਤੁਰੇ ਫਿਰਦੇ ਨੇ ਹੁਣ? ਸੱਚੀਂ? ਇਹ ਸੱਚ ਆ? ਸੁਣਦੇ ਹੋ ਅੰਮਾ, ਬੀਬੀ ਜੀ ਹੁਣ ਤੁਰਨ ਫਿਰਨ ਲੱਗ ਪਏ ਨੇ। ਚਾਂਦਨੀ ਕਹਿੰਦੀ, ਹਾਂ ਹਾਂ ਪਤਾ, ਚੱਲ ਤੂੰ ਨਾ ਬਾਨੋ ਕੋਲ ਜਾ ਕੇ ਪੈ, ਮੈਂ ਆਉਂਦੀ ਹਾਂ ਉੱਥੇ, ਚੱਲ ਤੂੰ ਚੰਗਾ। ਜੰਟਾ ਕਹਿੰਦਾ, ਕੁਝ ਚਿਰ ਗੱਲਾਂ ਤਾਂ ਕਰ ਲੈਣ ਦੇ ਭੈਣ ਮੇਰੀਏ, ਇੰਨਾ ਵੀ ਕੀ ਹੈ। ਚਾਂਦਨੀ ਕਹਿੰਦੀ, ਨਹੀਂ ਨਹੀਂ, ਇਸਨੇ ਸੌਣਾ, ਸਵੇਰੇ ਕਰ ਲੈਣਾ ਗੱਲਾਂ ਜੋ ਕਰਨੀਆਂ। ਚੱਲ ਬਖਸ਼ੀ, ਤੈਨੂੰ ਸੁਣਿਆ ਨਹੀਂ? ਬਖਸ਼ੀ ਕਹਿੰਦੀ, ਚੰਗਾ ਸਰਦਾਰ ਜੀ, ਮੈਂ ਜਾਂਦੀ ਹਾਂ, ਆਪਾਂ ਸਵੇਰੇ ਗੱਲ ਕਰਾਂਗੇ, ਤੁਸੀਂ ਵੀ ਹੁਣ ਸੌਂ ਜਾਓ, ਨਾਲੇ ਆਹ ਹੰਝੂ ਨਾ ਬਹਾਓ। ਆਪਣੇ ਨਿੱਕੇ ਨਿੱਕੇ ਹੱਥਾਂ ਨਾਲ ਜੰਟੇ ਦੀਆਂ ਅੱਖਾਂ ਨੂੰ ਸਾਫ਼ ਕਰਦੇ ਹੋਏ ਕਹਿੰਦੀ ਹੈ। ਜੰਟਾ ਕਹਿੰਦਾ, ਠੀਕ ਆ ਧੀਏ, ਨਹੀਂ ਬਹਾਉਂਦਾ ਇਹ ਹੰਝੂ, ਵਾਹਿਗੁਰੂ ਤੈਨੂੰ ਲੰਮੀਆਂ ਉਮਰਾਂ ਲਾਵੇ, ਜਾ ਮੇਰੀ ਧੀ ਪੈ ਜਾ ਕੇ ਆਪਣੀ ਅੰਮੀ ਦੀ ਗੱਲ ਸੁਣ, ਸਵੇਰੇ ਮਿਲਾਂਗੇ ਚੰਗਾ। ਚਾਂਦਨੀ ਕਹਿੰਦੀ, ਰਸ਼ੀਦ ਮੀਆਂ ਤੁਸੀਂ ਵੀ ਹੁਣ ਸੌਂ ਜਾਓ, ਮੈਂ ਤੁਹਾਡੇ ਬਿਸਤਰੇ ਲਗਾ ਦਿੰਦੀ ਹਾਂ, ਮੈਂ ਵੀ ਜਾ ਕੇ ਪੈਣਾ ਫਿਰ। ਤੇ ਸਾਰੇ ਜਾਣੇ ਪੈ ਜਾਂਦੇ ਹਨ ਤੇ ਜੰਟਾ ਸਾਰੀ ਰਾਤ ਰੋਂਦਾ ਰਹਿੰਦਾ ਹੈ। ਉਹ ਇਹੀ ਸੋਚਦਾ ਰੋਂਦਾ ਹੈ ਕਿ ਉਹ ਧੰਨ ਕੌਰ ਨੂੰ ਕੀ ਜਵਾਬ ਦਊ, ਕਿਤੇ ਧੰਨ ਕੌਰ ਦੁਬਾਰਾ ਨਾ ਅੱਗੇ ਵਾਲੀ ਹਾਲਤ ਵਿੱਚ ਚਲੀ ਜਾਵੇ। ਮੈਨੂੰ ਮੈਂ ਕੀ ਕਰਾਂ ਹੁਣ, ਕਿਵੇਂ ਸਮਝਾਵਾਂਗਾ ਆਪਣੀਆਂ ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਜੋ ਆਪਣੀ ਭੈਣ ਨੂੰ ਉਡੀਕ ਰਹੀਆਂ। ਹਾਏ ਓਏ ਰੱਬਾ, ਮੇਰੀ ਜਾਨ ਹੀ ਕੱਢ ਲੈ, ਮੈਥੋਂ ਇਹ ਸਭ ਕੁਝ ਸਹਿ ਨਹੀਂ ਹੋਣਾ। ਰੋਂਦੇ ਰੋਂਦੇ ਜੰਟੇ ਦੀ ਸਾਰੀ ਰਾਤ ਲੰਘ ਜਾਂਦੀ ਹੈ ਤੇ ਮੁਰਗੇ ਦੀ ਪਹਿਲੀ ਬਾਂਗ ਨਾਲ ਚਾਂਦਨੀ ਵੀ ਉੱਠ ਖੜ੍ਹਦੀ ਹੈ ਤੇ ਉਹ ਰਸ਼ੀਦ ਨੂੰ ਹੌਲੀ ਜਿਹੀ ਆ ਕੇ ਉਠਾਉਂਦੀ ਹੈ।
ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਰਸ਼ੀਦ ਮੀਆਂ, ਉੱਠ ਕੇ ਬੈਠੋ। ਰਸ਼ੀਦ ਕਹਿੰਦਾ, ਹਾਂ ਹਾਂ ਚਾਂਦਨੀ, ਕੀ ਗੱਲ ਹੈ, ਅੱਜ ਐਨੀ ਸਵੇਰੇ ਕਿਵੇਂ ਉੱਠੀ ਫਿਰਦੀ ਆਂ ਤੂੰ? ਚਾਂਦਨੀ ਕਹਿੰਦੀ, ਹੌਲੀ ਬੋਲੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ। ਰਸ਼ੀਦ ਕਹਿੰਦਾ, ਹਾਂ ਦੱਸ, ਕੀ ਗੱਲ ਕਰਨੀ ਆ ਚਾਂਦਨੀ? ਚਾਂਦਨੀ ਕਹਿੰਦੀ, ਉੱਠ ਕੇ ਬਾਹਰ ਤਾਂ ਆਓ, ਬਾਹਰ ਜਾ ਕੇ ਦੱਸਦੀ ਹਾਂ। ਰਸ਼ੀਦ ਕਹਿੰਦਾ, ਚੱਲ ਭਾਈ, ਬਾਹਰ ਜਾ ਕੇ ਦੱਸ ਦੇ, ਚੱਲ। ਪੈਰਾਂ ਵਿੱਚ ਜੁੱਤੀ ਪਾਉਂਦਾ ਹੋਇਆ ਕਹਿੰਦਾ ਹੈ ਤੇ ਮੰਜੇ ਤੋਂ ਉੱਠ ਅੰਗੜਾਈ ਜਿਹੀ ਲੈਂਦਾ ਬਾਹਰ ਨੂੰ ਤੁਰ ਪੈਂਦਾ ਹੈ। ਚਾਂਦਨੀ ਕਹਿੰਦੀ, ਆਜੋ ਆਜੋ, ਮੈਂ ਤੁਹਾਨੂੰ ਇਹ ਕਹਿਣਾ ਸੀ ਕਿ ਤੁਸੀਂ ਇਸ ਸਰਦਾਰ ਦੀਆਂ ਗੱਲਾਂ ਵਿੱਚ ਨਾ ਆਇਓ, ਇਸ ਨੂੰ ਚਾਹ ਪਿਆ ਕੇ ਤੋਰ ਦੇਣਾ ਬਸ, ਜ਼ਿਆਦਾ ਗੱਲਾਂ ਸੁਣਨ ਦੀ ਲੋੜ ਨਹੀਂ ਇਹਦੀਆਂ। ਰਸ਼ੀਦ ਕਹਿੰਦਾ, ਪਰ ਚਾਂਦਨੀ। ਚਾਂਦਨੀ ਕਹਿੰਦੀ, ਪਰ ਪੁਰ ਕੁਝ ਨਹੀਂ ਰਸ਼ੀਦ ਮੀਆਂ, ਬਸ ਕੁਝ ਨਹੀਂ ਸੁਣਨਾ ਤੇ ਨਾ ਕੁਝ ਕਹਿਣਾ ਜ਼ਿਆਦਾ, ਬਸ ਤੋਰ ਦੇਣਾ ਚਾਹ ਪਿਆ ਕੇ। ਰਸ਼ੀਦ ਕਹਿੰਦਾ, ਤੈਨੂੰ ਇਹ ਨਹੀਂ ਲੱਗਦਾ ਕਿ ਤੂੰ ਹੁਣ ਇੱਕ ਮਾਂ ਹੋ ਕੇ ਮਾਂ ਦੇ ਦੁੱਖ ਨੂੰ ਅਣਦੇਖਿਆ ਕਰ ਰਹੀ ਏਂ, ਉਸ ਵਿਚਾਰੀ ਨੂੰ ਦੁਬਾਰਾ ਮੌਤ ਦੇ ਮੂੰਹ ਵਿੱਚ ਸੁੱਟ ਰਹੀ ਏਂ? ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਮੈਂ ਵੀ ਮਾਂ ਹਾਂ, ਪਰ ਤੈਨੂੰ ਸ਼ਾਇਦ ਉਸ ਸਰਦਾਰ ਦੀ ਜ਼ਿਆਦਾ ਫਿਕਰ ਆ। ਕਿਉਂ, ਮੈਂ ਨਹੀਂ ਬਿਮਾਰ ਪੈ ਸਕਦੀ ਉਸ ਦੇ ਚਲੇ ਜਾਣ ਤੋਂ ਬਾਅਦ? ਨਾਲੇ ਕੀ ਪਤਾ ਇਹ ਸੱਚ ਵੀ ਆ ਕਿ ਨਹੀਂ ਕਿ ਇਹ ਬਖਸ਼ੀ ਹੀ ਇਸ ਦੀ ਬੱਚੀ ਆ। ਰਸ਼ੀਦ ਕਹਿੰਦਾ, ਉਸ ਦੇ ਹੌਕੇ ਨਹੀਂ ਦੱਸ ਰਹੇ ਕਿ ਉਹੀ ਉਸ ਦਾ ਪਿਓ ਆ। ਕੀ ਹੋ ਗਿਆ ਏ ਤੈਨੂੰ? ਚਾਂਦਨੀ ਕਹਿੰਦੀ, ਰਸ਼ੀਦ ਮੀਆਂ, ਮੈਨੂੰ ਜ਼ਿਆਦਾ ਸਮਝਾਉਣ ਦੀ ਲੋੜ ਨਹੀਂ, ਬਸ ਇਸ ਸਰਦਾਰ ਨੂੰ ਆਪਣੀ ਬੱਚੀ ਨਹੀਂ ਦੇਣੀ, ਸੁਣਿਆ? ਨਹੀਂ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲਵਾਂਗੀ। ਤੈਨੂੰ ਰਾਤ ਵੀ ਦੱਸਿਆ ਸੀ ਤੇ ਉਸ ਸਰਦਾਰ ਨੂੰ ਵੀ। ਬਾਕੀ ਫੈਸਲਾ ਤੇਰੇ ਹੱਥ ਆ, ਮੇਰੀ ਮੌਤ ਜਾਂ ਮੇਰੀ ਜ਼ਿੰਦਗੀ ਤੇਰੇ ਹੱਥ ਆ। ਇੰਨੇ ਨੂੰ ਜੰਟਾ ਉਹਨਾਂ ਦੀਆਂ ਗੱਲਾਂ ਸੁਣ ਕੇ ਬਾਹਰ ਆ ਜਾਂਦਾ ਤੇ ਉਹਨਾਂ ਨੂੰ ਕਹਿੰਦਾ, ਰਸ਼ ਜੰਟਾ ਕਹਿੰਦਾ, ਰਸ਼ੀਦ ਮੀਆਂ, ਤੁਸੀਂ ਆਪਣੇ ਘਰ ਵਿੱਚ ਕਲੇਸ਼ ਨਾ ਪਾਓ। ਮੈਂ ਇੱਕ ਜ਼ਿੰਦਗੀ ਬਚਾਉਣ ਲਈ ਇੱਕ ਜ਼ਿੰਦਗੀ ਦਾਅ 'ਤੇ ਨਹੀਂ ਲਾ ਸਕਦਾ। ਕੋਈ ਗੱਲ ਨਹੀਂ ਭੈਣ ਮੇਰੀਏ, ਮੈਂ ਚਲਾ ਜਾਵਾਂਗਾ। ਮੈਂ ਚਾਹ ਵੀ ਨਹੀਂ ਪੀ ਕੇ ਜਾਂਦਾ, ਜੇ ਤੇਰੇ ਮਨ ਵਿੱਚ ਹੈ ਕਿ ਸ਼ਾਇਦ ਮੈਂ ਤੇਰੀ ਬੱਚੀ ਨੂੰ ਕਿਤੇ ਲੈ ਨਾ ਜਾਵਾਂ।
ਮੈਂ ਤਾਂ ਤੇਰੇ ਅੱਗੇ ਝੋਲੀ ਅੱਡੀ ਸੀ, ਤੇਰੇ ਅੱਗੇ ਫਰਿਆਦ ਕੀਤੀ ਸੀ, ਭੈਣ ਮੇਰੀਏ, ਮੈਂ ਤੇਰੇ ਪਰਿਵਾਰ ਵਿੱਚ ਜਾਂ ਤੇਰੀ ਬੱਚੀ ਲਈ ਬੁਰਾ ਨਹੀਂ ਕਰਨ ਆਇਆ। ਮੈਨੂੰ ਮਾਫ਼ ਕਰ ਦੇਵੀਂ ਭੈਣੇ, ਜੇ ਮੈਂ ਤੇਰੀਆਂ ਆਂਦਰਾਂ ਨੂੰ ਠੇਸ ਪਹੁੰਚਾਈ ਹੈ ਤਾਂ। ਰਸ਼ੀਦ ਕਹਿੰਦਾ, ਸਰਦਾਰਾ ਨਾ ਨਾ, ਇੰਜ ਨਾ ਕਹਿ। ਜੰਟਾ ਕਹਿੰਦਾ, ਨਹੀਂ ਰਸ਼ੀਦ ਮੀਆਂ, ਚਾਂਦਨੀ ਭੈਣ ਸਹੀ ਕਹਿ ਰਹੇ ਹਨ ਕਿ ਉਹ ਵੀ ਮਾਂ ਆ, ਉਹ ਵੀ ਬਿਮਾਰ ਪੈ ਸਕਦੀ ਆ, ਕਿਉਂਕਿ ਇਹਨੇ ਦਸ ਸਾਲ ਆਪਣੀ ਹਿੱਕ ਨਾਲ ਲਾ ਕੇ ਰੱਖੀ ਹੈ ਉਹ ਬੱਚੀ। ਅਸੀਂ ਤਾਂ ਇੱਕ ਦਿਨ ਦਾ ਹੀ ਅਹਿਸਾਨ ਜਤਾ ਰਹੇ ਹਾਂ। ਚਾਂਦਨੀ ਕਹਿੰਦੀ, ਸਰਦਾਰਾ, ਅਹਿਸਾਨ ਦੀ ਗੱਲ ਨਹੀਂ, ਮੈਂ ਮੰਨਦੀ ਹਾਂ ਕਿ ਉਹ ਤੇਰੀ ਧੀ ਹੈ, ਪਰ ਇਹ ਵੀ ਸੋਚ ਕਿ ਤੇਰੇ ਕੋਲ ਤਾਂ ਪਹਿਲਾਂ ਤਿੰਨ ਧੀਆਂ ਨੇ ਤੇ ਮੇਰੇ ਬਾਂਝ ਕੋਲ ਕੀ ਆ? ਮਸਾਂ ਅੱਲਾ ਮੀਆਂ ਨੇ ਮੇਰੀ ਕੁੱਖ ਨੂੰ ਭਾਗ ਲਾਏ ਸਨ, ਮਸਾਂ ਕੋਈ ਇਸ ਬਾਂਝ ਨੂੰ ਅੰਮਾ ਕਹਿਣ ਵਾਲੀ ਮਿਲੀ ਸੀ। ਹੁਣ ਮੈਂ ਫੇਰ ਸ਼ਾਂਤ ਬਣ ਕੇ ਇਹ ਜ਼ਿੰਦਗੀ ਨੂੰ ਕੱਢਾਂ, ਹੈਂ ਦੱਸ? ਜੰਟਾ ਕਹਿੰਦਾ, ਨਹੀਂ ਭੈਣ ਮੇਰੀਏ, ਤੂੰ ਬਾਂਝ ਨਹੀਂ, ਤੂੰ ਤਾਂ ਇੱਕ ਪਿਆਰੀ ਧੀ ਦੀ ਮਾਂ ਏ, ਤੂੰ ਤਾਂ ਬਖਸ਼ੀ ਦੀ ਮਾਂ ਏ, ਤੂੰ ਬਾਂਝ ਨਹੀਂ ਭੈਣੇ, ਤੂੰ ਬਾਂਝ ਨਹੀਂ। ਚਾਂਦਨੀ ਕਹਿੰਦੀ, ਇੱਕ ਪਾਸੇ ਭੈਣ ਵੀ ਕਹਿਣਾ ਸਰਦਾਰਾ ਤੇ ਦੂਜੇ ਪਾਸੇ ਉਸ ਭੈਣ ਨੂੰ ਹੰਝੀ ਹੰਝੂ ਵੀ ਝੋਲੀ ਪਾ ਰਿਹਾ। ਸਰਦਾਰਾ, ਭੈਣਾਂ ਤੋਂ ਤਾਂ ਭਰਾ ਆਪਣੀ ਜ਼ਿੰਦਗੀ ਵਿੱਚ ਦਿੰਦੇ ਨੇ, ਉਸ ਦੀਆਂ ਖੁਸ਼ੀਆਂ ਖਾਤਰ ਜ਼ਮਾਨੇ ਨਾਲ ਲੜ ਜਾਂਦੇ ਨੇ, ਪਰ ਤੂੰ ਤਾਂ ਮੇਰੀਆਂ ਖੁਸ਼ੀਆਂ ਆਪ ਹੀ ਖੋਹ ਰਿਹਾ ਹੈ। ਜੰਟਾ ਕਹਿੰਦਾ, ਨਹੀਂ ਭੈਣੇ, ਆ ਲੈ ਹੱਥ ਜੋੜੇ ਤੇਰੇ ਅੱਗੇ, ਮੈਂ ਤੇਰੀ ਬਖਸ਼ੀ ਨੂੰ ਨਹੀਂ ਲੈ ਕੇ ਜਾਂਦਾ, ਮੈਂ ਤੇਰੀਆਂ ਖੁਸ਼ੀਆਂ ਨੂੰ ਨਹੀਂ ਲੁੱਟਦਾ। ਬਸ ਜੇ ਭਰਾ ਬਣਾ ਹੀ ਲਿਆ ਹੈ ਤਾਂ ਫੇਰ ਮੈਂ ਇਹੀ ਸੋਚ ਲਿਆ ਕਿ ਆਪਣੀ ਭੈਣ ਨੂੰ ਆਪਣੀ ਇੱਕ ਧੀ ਆਪਣੇ ਹੀ ਹੱਥੀਂ ਦੇ ਦਿੱਤੀ ਹੈ। ਤੂੰ ਖੁਸ਼ ਰਹਿ ਭੈਣੇ, ਜੇ ਕਹੇਂ ਤਾਂ ਇੱਕ ਵਾਰ ਤੇਰੀ ਧੀ ਨੂੰ ਦੇਖ ਲਵਾਂ ਇੱਕ ਪਾਸੇ ਤੋਂ ਖੜ੍ਹ ਕੇ, ਜੇ ਤੂੰ ਕਹੇ ਤਾਂ, ਨਹੀਂ ਤਾਂ ਜਿੱਦ ਨਹੀਂ ਕੋਈ ਭੈਣੇ। ਰਸ਼ੀਦ ਕਹਿੰਦਾ, ਹਾਂ ਹਾਂ ਸਰਦਾਰਾ, ਕਿਉਂ ਨਹੀਂ? ਚਾਂਦਨੀ ਕਹਿੰਦੀ, ਹਾਂ ਦੇਖ ਲੈ ਸਰਦਾਰਾ, ਜਾ ਆਪਣੀ ਭਾਣਜੀ ਨੂੰ। ਜੰਟਾ ਕਹਿੰਦਾ, ਧੰਨਵਾਦ ਭੈਣੇ, ਤੇਰਾ ਧੰਨਵਾਦ। ਤੇ ਜੰਟਾ ਜਿੱਥੇ ਬਖਸ਼ੀ ਸੁੱਤੀ ਪਈ ਹੁੰਦੀ ਹੈ ਉਸ ਛੱਪਰ ਵਿੱਚ ਚਲਾ ਜਾਂਦਾ ਹੈ ਤੇ ਉਸ ਵੱਲ ਦੇਖ ਕੇ ਰੋਂਦਾ ਹੋਇਆ ਕਹਿੰਦਾ ਹੈ, ਜੰਟਾ ਕਹਿੰਦਾ, ਚੰਗਾ ਧੀ ਰਾਣੀਏ, ਮੈਂ ਚੱਲਦਾ ਹਾਂ, ਤੂੰ ਖੁਸ਼ ਰਹੀਂ, ਮਾਲਕ ਤੈਨੂੰ ਲੰਬੀਆਂ ਉਮਰਾਂ ਲਾਵੇ। ਇਹ ਵੀ ਧੀਏ ਬਹੁਤ ਪਿਆਰ ਕਰਦੇ ਨੇ ਤੈਨੂੰ, ਇਹ ਤੇਰੇ ਮਾਂ-ਬਾਪ ਨੇ। ਮੈਂ ਤਾਂ ਏਦਾਂ ਹੀ ਕਮਲਿਆਂ ਵਾਂਗ ਤੁਰ ਪਿਆ ਸੀ ਤੈਨੂੰ ਲੈਣ ਲਈ। ਤੈਨੂੰ ਤਾਂ ਪਤਾ ਹੀ ਨਹੀਂ ਕਿ ਮੈਂ ਕੌਣ ਹਾਂ, ਪਰ ਇਹ ਚਾਂਦਨੀ ਭੈਣ ਤੇ ਰਸ਼ੀਦ ਮੀਆਂ ਤੇਰੇ ਤੋਂ ਤਾਂ ਆਪਣੀ ਜਾਨ ਵਾਰਦੇ ਆ। ਇਹ ਮੇਰੇ ਕਰਮਾਂ ਦਾ ਫਲ ਆ ਧੀਏ, ਇਹ ਮੈਨੂੰ ਮਿਲਣਾ ਹੀ ਸੀ। ਚੰਗਾ ਧੀਏ, ਚੱਲਦਾ ਹਾਂ, ਮੈਨੂੰ ਮਾਫ਼ ਕਰੀਂ। ਤੇ ਜੰਟਾ ਇਹ ਕਹਿੰਦਾ ਹੋਇਆ ਛੱਪਰ ਵਿੱਚੋਂ ਬਾਹਰ ਨਿਕਲਦਾ ਹੋਇਆ ਚਾਂਦਨੀ ਤੇ ਰਸ਼ੀਦ ਨੂੰ ਹੱਥ ਜੋੜ ਹੰਝੂਆਂ ਨੂੰ ਕੇਰਦਾ ਤੁਰ ਜਾਂਦਾ ਹੈ ਤੇ ਚਾਂਦਨੀ ਉਸ ਨੂੰ ਪਿੱਛੋਂ ਆਵਾਜ਼ ਮਾਰ ਕਹਿੰਦੀ ਹੈ, ਸਰਦਾਰਾ, ਸੁਣ ਸਰਦਾਰਾ, ਬੇਸ਼ੱਕ ਇਹ ਮੇਰੀ ਧੀ ਆ ਤੇ ਮੇਰੀ ਹੀ ਰਹਿਣੀ ਆ, ਪਰ ਇੱਕ ਹੱਕ ਮੈਂ ਤੇਰੇ ਤੋਂ ਨਹੀਂ ਖੋਹਾਂਗੀ। ਉਹ ਇਹ ਕਿ ਜਿਸ ਦਿਨ ਮੈਂ ਬਖਸ਼ੀ ਦਾ ਨਿਕਾਹ ਕਰਾਂਗੀ, ਤੈਨੂੰ ਸਪੈਸ਼ਲ ਸੱਦਾ ਦੇ ਕੇ ਬੁਲਾਉਂਗੀ। ਉਹ ਇਸ ਲਈ ਕਿ ਇਸ ਦਾ ਕੰਨਿਆਦਾਨ ਤੂੰ ਆਪਣੇ ਹੱਥੀਂ ਹੀ ਕਰੇਂਗਾ। ਤੇ ਹੁਣ ਇਹ ਰੋਣਾ ਲੈ ਕੇ ਘਰ ਨਾ ਜਾ, ਹੱਸਦੇ ਹੋਏ ਜਾ, ਕਿਉਂਕਿ ਤੇਰੀ ਧੀ ਤੇਰੀ ਭੈਣ ਕੋਲ ਹੈ। ਜੰਟਾ ਕਹਿੰਦਾ ਉੱਥੇ ਹੀ ਖੜ੍ਹ ਪਿੱਛੇ ਵੱਲ ਨੂੰ ਥੋੜ੍ਹਾ ਜਿਹਾ ਮੂੰਹ ਕਰ ਕਹਿੰਦਾ ਹੈ, ਹਾਂ ਭੈਣੇ, ਮੇਰੀ ਧੀ ਤੇਰੇ ਕੋਲ ਆ, ਮੈਂ ਜ਼ਰੂਰ ਆਵਾਂਗਾ। ਤੂੰ ਜਦੋਂ ਵੀ ਬਖਸ਼ੀ ਧੀ ਦਾ ਨਿਕਾਹ ਕਰੇਂਗੀ, ਮੈਂ ਆਵਾਂਗਾ, ਮੈਂ ਜ਼ਰੂਰ ਆਵਾਂਗਾ। ਤੇ ਇਹ ਕਹਿੰਦਾ ਹੋਇਆ ਜੰਟਾ ਆਪਣੇ ਹੰਝੂਆਂ ਨੂੰ ਆਪਣੇ ਪਰਨੇ ਨਾਲ ਪੂੰਝਦਾ ਹੋਇਆ ਉੱਥੋਂ ਤੁਰ ਜਾਂਦਾ ਹੈ ਤੇ ਰਸਤੇ ਵਿੱਚ ਤੁਰਿਆ ਜਾਂਦਾ ਇਹ ਸੋਚਦਾ ਹੈ ਕਿ ਜੰਟਿਆ, ਜਿਹੜਾ ਪਾਪ, ਜਿਹੜੀ ਭੁੱਲ ਤੂੰ ਕਰ ਬੈਠਾ, ਉਹ ਬਖਸ਼ਣ ਯੋਗ ਨਹੀਂ ਸੀ। ਤੂੰ ਤਾਂ ਉਸ ਨੂੰ ਕਿਸੇ ਸਾਹਮਣੇ ਫਰੋਲ ਵੀ ਨਹੀਂ ਸਕਦਾ। ਇਸ ਲਈ ਹੁਣ ਉਹ ਭੁੱਲ ਦਾ ਪਛਤਾਵਾ ਵੀ ਤੈਨੂੰ ਇਕੱਲੇ ਨੂੰ ਹੀ ਅੰਦਰੋਂ ਅੰਦਰੀ ਕਰਨਾ ਪੈਣਾ ਏ।
ਮੇਰੀ ਕੀਤੀ ਇਸ ਭੁੱਲ ਦਾ ਮੈਂ ਆਪ ਹੀ ਪਛਤਾਵਾ ਕਰਾਂਗਾ। ਚੋਰੀ ਚੋਰੀ ਸਭ ਤੋਂ ਬਹਿ ਆਪਣੇ ਆਪ ਨਾਲ ਫਰੀਦਕੋਟੀਆ ਲੜਾਂਗਾ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ ਜੀ। ਜੇ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ ਜੀ।